ਦੇਖੋ, ਮੈਂ ਜਿਹੜੀਆਂ ਗੱਲਾਂ ਕੀਤੀਆਂ ਸੀ ਕੱਲ, ਮੈਂ ਸ਼੍ਰੀ ਪਟਨਾ ਸਾਹਿਬ, ਸਾਡੇ ਪਵਿੱਤਰ ਸਥਾਨ, ਉੱਥੇ ਦੇ ਬਹੁਤ ਸਿੱਖ ਸੰਗਤ ਨਾਲ ਗੱਲ ਕੀਤੀ। ਉਦੋਂ ਬਾਅਦ ਮੈਂ ਭਾਗਲਪੁਰ ਬਹੁਤ ਸਾਡੀ ਸਿੱਖ ਸੰਗਤਾਂ ਨਾਲ ਗੱਲ ਕਰ ਰਿਹਾ ਸੀ ਤੇ ਉੱਥੇ ਇਤਿਹਾਸਿਕ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਜਦੋਂ ਪਟਨਾ ਸਾਹਿਬ ਤੋਂ ਜਾ ਰਹੇ ਸੀ ਅਸਾਮ ਦੇ ਵੱਲ ਨੂੰ ਗੰਗਾ ਜੀ ਦੇ ਕਿਨਾਰੇ ਤੇ, ਉੱਥੇ ਉਹ ਤਕਰੀਬਨ ਚਾਲੀ ਦਿਨ ਉਹ ਰੁਕੇ। ਤੇ ਜਦੋਂ ਮੈਂ ਉੱਥੇ ਮੱਥਾ ਟੇਕਣ ਗਿਆ ਤੇ ਉੱਥੇ ਉਹ ਸਾਰੇ ਵੀ ਜਿਹੜੇ ਉੱਥੇ ਦੇ ਸਿੱਖ ਸੀ ਤੇ ਮੀਡੀਆ ਵੀ, ਉਹ ਮੈਨੂੰ ਇਸ ਗੱਲ 'ਚ ਪੁੱਛਣ ਲੱਗੇ ਵੀ ਜੀ ਅਸੀਂ ਤਾਂ ਇੱਥੇ ਭਾਗਲਪੁਰ 'ਚ ਰਹਿ ਰਹੇ ਹਾਂ ਤੇ ਇੱਥੋਂ ਪੈਂਹਠ ਕਿਲੋਮੀਟਰ ਅੱਗੇ ਤਕਰੀਬਨ ਚੌਦਾਂ ਤੋਂ ਪੰਦਰਾਂ ਗੁਰਦੁਆਰੇ ਇਤਿਹਾਸਕ ਨੇ ਬਿਹਾਰ ਦੇ ਵਿੱਚ ਹੀ, ਤੇ ਪਟਨਾ ਸਾਹਿਬ ਤੋਂ ਤੁਸੀਂ ਆ ਰਹੇ ਹੋ, ਸਾਨੂੰ ਜਿਹੜਾ ਇਹ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਏ ਜਾ ਕੇ ਬਾਹਰਲੀ ਧਰਤੀ 'ਚ ਵੀ ਆਹ ਅਸੀਂ ਤੁਹਾਡੇ ਵਿੱਚ ਖੜੇ ਆ, ਤੁਹਾਨੂੰ ਅਸੀਂ ਰੇਲਵੇ ਸਟੇਸ਼ਨ ਤੇ ਸਭ ਨੇ ਜਕਾਰੇ ਛੱਡੇ, ਉਹਦੇ ਵਿੱਚ ਸਭ ਜਾਤ ਬਰਾਦਰੀਆਂ ਦੇ ਸੀ, ਬੋਲੇ ਸੋ ਨਿਹਾਲ ਦੇ ਜਦੋਂ ਜਕਾਰੇ ਛੱਡੇ ਸਾਰਿਆਂ ਨੇ ਲਾਏ ਵਿੱਚ, ਉੱਥੇ ਚਾਹੇ ਕੋਈ ਹਿੰਦੂ ਸੀ, ਚਾਹੇ ਕੋਈ ਮੁਸਲਮਾਨ ਸੀ, ਚਾਹੇ ਕੋਈ ਈਸਾਈ ਸੀ। ਤੇ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ ਕਿਸੇ ਨੇ ਅੱਜ ਤੱਕ, ਸਾਡੇ ਰੋਜ਼ ਲੰਗਰ ਚੱਲਦੇ ਆ ਸਮਾਂ ਤੇ ਸਾਡੇ ਲੰਗਰਾਂ ਸੇਵਾ ਕਰਨ ਆਉਂਦੇ ਆ, ਲੰਗਰ ਛਕਣ ਆਉਂਦੇ ਆ, ਕਿਸੇ ਨੇ ਸਾਨੂੰ ਰੋਕਿਆ? ਸੋ ਇੱਕ ਵੀ ਕੋਈ ਸਿੱਖ ਵੀ ਜਿਹਨੂੰ ਦੇਸ਼ ਦੇ ਵਿੱਚ ਪਗੜੀ ਬੰਨ੍ਹੋਂ ਰੋਕਿਆ ਹੋਵੇ, ਦਾੜ੍ਹੀ ਰੱਖਣੋਂ ਰੋਕਿਆ ਹੋਵੇ, ਗੁਰਦੁਆਰੇ ਜਾਣੋਂ ਰੋਕਿਆ ਹੋਵੇ। ਤੇ ਉਦੋਂ ਬਾਅਦ ਚਲੋ ਇਹ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕਹੀ ਵੀ ਯਾਰ ਇਹ ਮਾਹੌਲ ਬਹੁਤ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਆਪਣੇ ਸਿੱਖ ਤਾਂ ਬੜੇ ਉਰੇ ਅਮਨ ਸ਼ਾਂਤੀ ਨਾਲ ਰਾਜ ਕਰ ਰਹੇ ਆ, ਚਲੋ ਸਾਡੀ ਸ਼ਾਨ ਆ, ਦੇਸ਼ ਸਾਡਾ ਹੈ ਯਾਰ, ਕਿਸੇ ਦਾ ਦੇਸ਼ ਆ, ਸਿੱਖਾਂ ਦਾ ਦੇਸ਼ ਆ, ਜਿਵੇਂ ਬਾਕੀ ਸਾਰਿਆਂ ਦਾ ਦੇਸ਼ ਆ। ਤੇ ਰਾਹੁਲ ਗਾਂਧੀ ਸਟੇਟਮੈਂਟ ਤੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ, ਕਿਉਂਕਿ ਬਾਹਰਲੇ ਸਟੇਟਾਂ ਦੇ ਵਿੱਚ ਐਸਾ ਮਾਹੌਲ ਨਾ ਬਣੇ ਸਿੱਖਾਂ ਲਈ, ਉਦੋਂ ਬਾਅਦ ਮੈਂ ਜਦੋਂ ਮੈਂ ਪਹੁੰਚਿਆ ਰਾਤ, ਤੇ ਮੈਂ ਉਦੋਂ ਬਾਅਦ ਆ ਜਿਹੜੇ ਏਜੰਟ ਨੇ ਰਾਹੁਲ ਗਾਂਧੀ ਦੇ, ਖਾਸ ਤੌਰ ਤੇ ਪੰਜਾਬ ਦੇ, ਜਿਹਦੇ ਵਿੱਚ ਇਹ ਰਾਜਾ ਵੜਿੰਗ ਜਿਹੜੇ ਉੱਥੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਪ੍ਰਤਾਪ ਬਾਜਵਾ ਜੀ, ਮੈਂ ਹਜੇ ਭੀੜੀ ਪਜਾਮੇ ਵਾਲਿਆਂ ਨੂੰ ਮੈਂ ਸਤਿਕਾਰ ਕਰਦਾ, ਵੱਡੇ ਆ, ਮੈਂ ਜੇ ਨਹੀਂ ਵੀ ਹਜੇ ਵੀ ਜੇ ਉਹ ਅੱਗੇ ਉਹਨਾਂ ਦੀ ਜੇ ਨਹੀਂ ਉਹ ਹਟਣਗੇ ਭਾਈ, ਫਿਰ ਜੇ ਇੱਜ਼ਤ ਕਰਾਉਣੀ ਨਹੀਂ ਆਉਂਦੀ ਤਾਂ ਫਿਰ ਉਹਨਾਂ ਦਾ ਵੀ ਹਿਸਾਬ ਕਰ ਲਾਂਗੇ, ਕੋਈ ਗੱਲ ਨਹੀਂ, ਉਹ ਤਾਂ ਸਭ ਦਾ ਹੀ ਹੁੰਦਾ ਏ। ਪਰ ਮੈਂ ਅੱਜ ਵੜਿੰਗ ਸਾਹਿਬ ਤੁਹਾਨੂੰ ਇਹ ਗੱਲ ਇੱਕ ਦੱਸਣੀ ਚਾਹੁੰਦਾ, ਤੁਸੀਂ ਬਾਰ-ਬਾਰ ਪਹਿਲਾਂ ਤਾਂ ਮੈਨੂੰ ਪਤਾ ਵੀ ਤੁਸੀਂ ਰਾਹੁਲ ਗਾਂਧੀ ਨੂੰ ਕਦ ਤੋਂ ਜਾਣਦੇ ਹੋ ਜਾਂ ਰਾਹੁਲ ਗਾਂਧੀ ਤੁਹਾਨੂੰ ਕਦ ਤੋਂ ਜਾਣਦਾ, ਮੇਰੇ ਕੋਲ ਸਾਰਾ ਹੀ ਤੁਹਾਡੇ ਪੋਤੜੇ ਮੇਰੇ ਮੂਹਰੇ ਹੀ ਤੁਸੀਂ, ਮੈਂ ਤੁਹਾਨੂੰ ਦੇਖਦਾ ਰਿਹਾ, ਇਹੋ ਜਿਹੀ ਕੋਈ ਭੁਲੇਖੇ 'ਚ ਨਾ ਰਹੋ। ਅੱਜ ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ, ਪਰ ਮੈਨੂੰ ਪਤਾ ਹੈ ਸਾਰਾ ਹੀ। ਉਦੋਂ ਬਾਅਦ ਜੇ ਮੈਂ ਗੱਲ ਕਰਾਂ, ਤੁਸੀਂ ਬਾਰ-ਬਾਰ ਗੱਲ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਵੀ ਮੈਂ ਲੁਧਿਆਣੇ ਆ ਕੇ ਇਲੈਕਸ਼ਨ ਆ ਜਿਹੜੀ ਜਿੱਤਿਆ ਏ। ਮੈਂ ਸਾਰੇ ਪੰਜਾਬੀਆਂ ਨੂੰ, ਖਾਸ ਤੌਰ ਕਾਂਗਰਸੀਆਂ ਨੂੰ, ਮੈਂ ਤੇ ਆਪਣੇ ਬੀਜੇਪੀ ਵਾਲਿਆਂ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਇਹਨਾਂ ਬਾਰੇ, ਵੜਿੰਗ ਸਾਹਿਬ ਬਾਰੇ। ਇੱਕ ਇਹਨਾਂ ਨੇ ਜ਼ਿਕਰ ਸਾਡੇ ਪਰਿਵਾਰ ਦਾ ਵੀ ਕੀਤਾ, ਗੁਰਕੀਰਤ ਸਿੰਘ ਦਾ ਕੀਤਾ, ਮੇਰਾ ਕੀਤਾ। ਹੁਣ ਮੈਂ ਤੁਹਾਨੂੰ ਦੋ ਹਜ਼ਾਰ ਅੱਠ ਦੀ ਗੱਲ ਸੁਣਾਉਣਾ। ਰਾਹੁਲ ਗਾਂਧੀ ਜੀ ਜਦੋਂ ਆਏ ਸਿਆਸਤ 'ਚ, ਇੱਕ ਉਹਨਾਂ ਨੇ ਇਹ ਕਿਹਾ ਵੀ ਇਨਰ ਡੈਮੋਕ੍ਰੇਸੀ, ਲੋਕਤੰਤਰ ਪਾਰਟੀ 'ਚ ਬਹਾਲ ਕਰਨਾ, ਉਹੀ ਬੰਦਾ ਕੁਝ ਬਣੂਗਾ ਜਿਹੜਾ ਬੰਦਾ ਇਲੈਕਸ਼ਨ ਜਿੱਤੂ ਪਾਰਟੀ ਦੀ। ਤੇ ਜੀ ਉਹਦੀ ਸ਼ੁਰੂਆਤ ਹੈ ਜਿਹੜੀ ਉਹ ਪੰਜਾਬ ਤੋਂ ਦੋ ਹਜ਼ਾਰ ਅੱਠ 'ਚ ਮੈਂਬਰਸ਼ਿਪ ਤੋਂ ਕਰਤੀ। ਉਹ ਮੈਂਬਰਸ਼ਿਪ ਕੀਤੀ ਸ਼ੁਰੂ ਵੀ ਪੈਂਤੀ ਸਾਲ ਤੋਂ ਥੱਲੇ ਥੱਲੇ ਇਲੈਕਸ਼ਨਾਂ ਹੋਣਗੀਆਂ, ਕੋਈ ਵੀ ਉਹ 'ਚ ਪਾਰਟਿਸਿਪੇਟ ਕਰ ਸਕਦਾ। ਇਹ 'ਚ ਮੈਂ ਤਾਂ ਬਿਲਕੁਲ ਸਾਡਾ ਵੱਡੇ ਭਰਾ ਗੁਰਕੀਰਤ ਸਿੰਘ, ਹਰੇਕ ਨੇ ਸਿਆਸਤ 'ਚ ਆਉਣਾ ਨਹੀਂ ਹੁੰਦਾ, ਉਹ ਪੋਲਿਟਿਕਸ ਕਰਦੇ ਸੀ, ਅਸੀਂ ਉਹਨਾਂ ਦੇ ਨਾਲ ਸੱਜੀ ਖੱਬੀ ਬਾਂਹ ਬਣ ਕੇ ਰਹਿੰਦੇ ਸੀ, ਨਾਲ ਕੰਮ ਕਰਦੇ ਸੀ। ਇਹ ਜਿਹੜੇ ਰਾਜਾ ਵੜਿੰਗ ਸਾਹਿਬ ਨੇ, ਇਹ ਉਦੋਂ ਪਹਿਲਾਂ ਗੁਰਕੀਰਤ ਯੂਥ ਕਾਂਗਰਸ ਸੀਗੇ, ਮੈਂ ਇੱਕ ਸਿਪਾਹੀ ਦੇ ਤੌਰ ਤੇ ਕੰਮ ਕਰਦਾ ਸੀ, ਕੋਈ ਅਹੁਦੇ ਪਿੱਛੇ ਨਹੀਂ। ਤੇ ਉਹ ਇਲੈਕਸ਼ਨ ਰਾਹੁਲ ਗਾਂਧੀ ਨੇ ਜਦੋਂ ਰੱਖ ਲਈ ਦੋ ਹਜ਼ਾਰ ਅੱਠ ਚ, ਇਹ ਪਹਿਲਾਂ ਯੂਥ ਕਾਂਗਰਸ ਆਈਵਾਈਸੀ ਦੇ ਵਿੱਚ, ਇੰਡੀਅਨ ਯੂਥ ਕਾਂਗਰਸ ਦੇ ਵਿੱਚ ਉਰੇ ਸਪੋਕਸਪਰਸਨ ਸੀ ਇਹ ਰਾਜਾ ਵੜਿੰਗ ਸਾਹਿਬ। ਤੇ ਖਜ਼ਾਨਚੀ ਸਾਡੇ ਇੱਕ ਸਾਡੇ ਮਿੱਤਰ ਸੁਖਪਾਲ ਭੁੱਲਰ ਨੇ ਜਿਹੜੇ, ਉਹ ਖਜ਼ਾਨਚੀ ਸੀ, ਤੇ ਅਸ਼ੋਕ ਤੰਵਰ ਆ ਜਿਹੜੇ, ਉਹ ਪ੍ਰਧਾਨ ਸੀ, ਉਹ ਵੀ ਅੱਜ ਬੀਜੇਪੀ ਚ ਨੇ, ਜਿਹੜੇ ਉਸ ਵੇਲੇ ਆਈਵਾਈਸੀ ਪ੍ਰਧਾਨ ਸੀ। ਤੇ ਉਸ ਵੇਲੇ ਜਦੋਂ ਇਲੈਕਸ਼ਨ ਰੱਖ ਲਈ, ਮੈਂਬਰਸ਼ਿਪ ਸ਼ੁਰੂ ਹੋ ਗਈ, ਇਹਨਾਂ ਨੂੰ ਪਤਾ ਲੱਗ ਗਿਆ ਵੀ ਆਈਵਾਈਸੀ ਚ ਬੈਠੇ ਜਿਹੜੇ ਇਹ ਸਾਰਾ ਜਿਹੜੇ ਸ਼ੜਯੰਤਰ ਰਚ ਰਹੇ ਸੀ ਉੱਥੇ, ਵੀ ਵੋਟਾਂ ਪਵਾ ਵੀ ਲਈਏ, ਵੋਟਾਂ 'ਚ ਜਿੱਤ ਆਪ ਹੀ ਜਾਈਏ, ਵਿੱਚ ਹੀ ਇਹ ਰਾਹੁਲ ਗਾਂਧੀ, ਵਿੱਚ ਹੀ ਇਹਨਾਂ ਦਾ ਉਦੋਂ ਉਸ ਵੇਲੇ ਦੇ ਪ੍ਰਧਾਨ, ਇਹ ਤਿਆਰੀ ਕਰਕੇ ਆ ਗਏ ਜੀ। ਇਹਨਾਂ ਨੇ ਦੇਖਿਆ ਵੀ ਇਹ ਲੋਕਪ੍ਰਿਯਤਾ ਕਿਹਦੀ ਹੈ, ਤਾਂ ਗੁਰਕੀਰਤ ਦੀ ਹੈ, ਉਹਦੇ ਹਾਰ ਜਾ ਗਿਆ ਸੀ ਤਾਂ ਇਲੈਕਸ਼ਨ ਪੰਜਾਬ 'ਚ ਕਰਾਈ, ਪਹਿਲਾ ਸੂਬਾ ਬਣਾਇਆ ਇੱਥੇ ਰਲ ਕੇ ਦਿੱਲੀ ਬਹਿ ਕੇ ਆਈਵਾਈਸੀ 'ਚ, ਤੇ ਜੇ ਸਾਡਾ ਅਸੀਂ ਉਹਨਾਂ ਜਿੱਤੇ ਤੇ ਫਿਰ ਇਲੈਕਸ਼ਨ ਕਰਾਉਣ ਦਾ ਕੀ ਮਤਲਬ ਹੈ? ਰਾਹੁਲ ਗਾਂਧੀ ਦੇ ਮੂਹਰੇ ਜਿਹੜੇ ਅਸੀਂ ਰੋਜ਼ ਹੀਰੋ ਬਣਦੇ ਆ ਵੀ ਤੁਸੀਂ ਤਾਂ ਆਈਵਾਈਸੀ 'ਚ ਪ੍ਰਧਾਨ ਇੱਥੇ ਦੇ ਸਭ ਤੋਂ ਨੇੜੇ ਹੋ ਤੇ ਜਾ ਕੇ ਪੰਜਾਬ 'ਚ ਇਲੈਕਸ਼ਨ ਹਾਰ ਗਏ, ਇੱਥੇ ਤੁਸੀਂ ਤਾਂ ਦੇਸ਼ ਦੇ ਜਿਹੜੇ ਸਪੋਕਸਪਰਸਨ ਬਣੇ ਹੋਏ ਹੋ ਜਾਂ ਜਨਰਲ ਸੈਕਟਰੀ ਬਣੇ ਹੋਏ ਹੋ। ਇਹਨਾਂ ਨੇ ਦੇਖਿਆ ਵੀ ਗੁਰਕੀਰਤ ਸਾਹਿਬ ਦੀ, ਵੱਡੇ ਭਰਾ ਮੇਰੇ ਦੀ ਵੀ ਉਮਰ ਜਿਹੜੀ ਉਹ ਪੈਂਤੀ ਸਾਲ ਟੱਪਦੀ ਕਦੋਂ ਆ। ਇਹਨਾਂ ਨੇ ਉਹਨਾਂ ਦੇ ਦੋ ਮਹੀਨੇ ਪਏ ਸੀ ਪੈਂਤੀ ਸਾਲ ਤੋਂ ਉਮਰ ਟੱਪਣ ਦੀ, ਜਿਹੜੀ ਇਲੈਕਸ਼ਨ ਡੇਟ ਸੀ ਉਹ ਇਲੈਕਸ਼ਨ ਇਹਨਾਂ ਨੇ ਇਲੈਕਸ਼ਨ ਡੇਟ ਲੰਘਾਤੀ। ਉਹ ਦੋ ਮਹੀਨੇ ਆ ਜਿਹੜੇ ਉਹ ਵੱਡੇ ਹੋ ਗਏ ਤੇ ਇਲੈਕਸ਼ਨ ਦੋ ਮਹੀਨੇ ਲੇਟ ਕਰਤੀ, ਉਹ ਇਲੈਕਸ਼ਨ ਲੜ ਨਹੀਂ ਸਕੇ। ਇਹ ਬੜੇ ਖੁਸ਼ ਤਾੜੀਆਂ ਮਾਰਨ, ਕਿਉਂਕਿ ਹਮੇਸ਼ਾ ਹੀ ਸ਼ੜਯੰਤਰ ਹੀ ਰਿਹਾ ਇਹ ਮਨਾਂ 'ਚ।
ਤੇ ਜੀ ਇਹ ਇਲੈਕਸ਼ਨ ਇਹਨਾਂ ਨੇ ਕਰਵਾਤੀ ਵੀ ਹੁਣ ਗੁਰਕੀਰਤ ਸਿੰਘ ਤਾਂ ਉਹ ਮਜ਼ਬੂਤ ਸੀ, ਉਹ ਹੁਣ ਉਮਰ ਨਹੀਂ ਗੀ, ਇਲੈਕਸ਼ਨ ਨਹੀਂ ਲੜ ਸਕਣਗੇ। ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਮੈਂ ਵੀ ਮੈਂਬਰ ਹਾਂ ਯੂਥ ਕਾਂਗਰਸ ਦਾ ਬਣਿਆ ਹੋਇਆ। ਜਦੋਂ ਇਲੈਕਸ਼ਨ ਆ ਗਈ, ਇਲੈਕਸ਼ਨ ਸ਼ੁਰੂ ਹੋ ਗਈ ਮੈਂਬਰਸ਼ਿਪ, ਤੇ ਬਾਅਦ ਚ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ravneet bittu ਵੀ, ਕਿਉਂਕਿ ਅਸੀਂ ਵੀ ਪਰਿਵਾਰ 'ਚ ਸੋਚਿਆ ਵੀ ਇਲੈਕਸ਼ਨ ਨਹੀਂ ਛੱਡਣੀ, ਇਲੈਕਸ਼ਨ ਅਸੀਂ ਜਿੱਤਾਂਗੇ, ਇਲੈਕਸ਼ਨ ਸਾਨੂੰ ਮਾਣ ਸੀ ਆਪਣੇ ਤੇ। ਤੇ ਇਲੈਕਸ਼ਨ ਜਦੋਂ ਅਸੀਂ ਲੜਨ ਲੱਗ ਗਏ ਤੇ ਸ਼ੁਰੂ ਹੋਈ ਮੈਂਬਰਸ਼ਿਪ ਜੀ, ਇਹਨਾਂ ਨੂੰ ਫੇਰ ਹੱਥਾਂ ਪੈਰਾਂ ਦੀ ਪੈ ਗਈ ਏਜੰਟਾਂ ਨੂੰ, ਉੱਤੇ ਤੱਕ ਇਹਨਾਂ ਦੇ ਜਿਹੜੇ ਸਾਰੇ ਆਈ ਵਾਈ ਸੀ, ਰਾਹੁਲ ਗਾਂਧੀ ਤੱਕ ਵੀ ਕਰੀਏ ਕੀ ਹੁਣ। ਇਹਨਾਂ ਨੇ ਕੀ ਕੀਤਾ, ਇਲੈਕਸ਼ਨ ਪਹਿਲਾਂ ਜਦੋਂ ਮੇਰਾ ਹਜੇ ਪਤਾ ਨਹੀਂ ਸੀ, ਲੁਧਿਆਣੇ ਇਲੈਕਸ਼ਨ ਰੱਖੀ ਵੀ ਸਭ ਤੋਂ ਸੈਂਟਰ ਲੁਧਿਆਣਾ ਪੈਂਦਾ ਪੰਜਾਬ 'ਚ। ਇਹੀ ਰਾਜਾ ਵੜਿੰਗ ਨੇ ਕਰਕੇ ਚਿੱਠੀਆਂ ਲਿਖ ਕੇ ਵੀ ਲੁਧਿਆਣਾ ਤਾਂ ਇਹਦਾ ਜ਼ਿਲ੍ਹਾ ਜੀ, ਜੇ ਉਰੇ ਲੁਧਿਆਣੇ ਇਲੈਕਸ਼ਨ ਹੋ ਗਈ ਤਾਂ ਜੀ ਇਹ ਤਾਂ ਸਾਰੇ ਉਰੇ ਫਿਰ ਜਿੱਤ ਜੂ। ਫਿਰ ਜੀ ਉਹ ਜਲੰਧਰ ਕਰਤੀ, ਕਹਿੰਦੇ ਨਹੀਂ ਨਹੀਂ ਜਲੰਧਰ ਵੀ ਹਜੇ ਲੁਧਿਆਣੇ ਦੇ ਨੇੜੇ ਆ ਜੀ, ਉਹਦੇ ਜਲੰਧਰ ਵੀ ਅਸੀਂ ਤਾਂ ਇਲੈਕਸ਼ਨ ਲੜੀ ਆ। ਸਰਦਾਰ ਬੇਅੰਤ ਸਿੰਘ ਜੀ ਉੱਥੋਂ, ਅਸੀਂ ਵਿਧਾਨ ਸਭਾ ਤੇਜ ਪ੍ਰਕਾਸ਼ ਜੀ ਉੱਥੋਂ, ਇਹਨਾਂ ਨੇ ਕਿਹਾ ਜੀ ਇੱਥੋਂ ਵੀ ਇਹ ਤਾਂ ਇਲੈਕਸ਼ਨ ਲੜੇ ਆ, ਇੱਥੇ ਵੀ ਇਹਨਾਂ ਦੇ ਆ। ਇਹ ਕਹਿੰਦੇ ਜੀ ਬਾਰਡਰ ਤੇ ਲੈ ਜਾਓ ਸ਼੍ਰੀ ਅੰਮ੍ਰਿਤਸਰ ਸਾਹਿਬ। ਰਾਤੋਂ ਰਾਤ ਕਿੰਨਾ ਲੋਕਾਂ ਨੂੰ ਡੈਲੀਗੇਟ ਸੀ, ਤਕਰੀਬਨ ਤੇਈ ਸੌ ਮੈਨੂੰ ਲੱਗਦਾ ਉਸ ਵੇਲੇ ਡੈਲੀਗੇਟ ਸੀ ਸਾਰੇ ਪੰਜਾਬ ਦੇ ਵਿੱਚ। ਤੇ ਉਹ ਹਰੇਕ ਬਲਾਕ 'ਚ, ਹਰ ਬਲਾਕ, ਜਿਵੇਂ ਆਪਣੇ ਕਾਂਗਰਸ ਪਾਰਟੀ ਦੇ ਦੋ ਦੋ ਬਲਾਕ ਨੇ ਅੱਗੇ ਹੁੰਦੇ ਸੀ, ਹੁਣ ਸਿਸਟਮ ਕਈ ਚੇਂਜ ਵੀ ਹੋ ਗਏ, ਦੋ ਬਲਾਕ 'ਚ ਚੌਦਾਂ ਚੌਦਾਂ ਜਿਹੜੇ ਉਹ ਡੈਲੀਗੇਟ ਜਿਹੜੇ ਬਣੇ ਸੀ, ਤਕਰੀਬਨ ਤੇਈ ਚੌਵੀ ਸੌ ਉਹ ਡੈਲੀਗੇਟ ਸੀ ਸਾਰੇ ਪੰਜਾਬ ਦਾ ਜਿਹਨੇ ਵੋਟ ਪਾਉਣ ਆਉਣਾ ਸੀ। ਅੱਜ ਮੈਂ ਆਪਣੀ ਉਹ ਮੈਂ ਖਬਰ ਕੱਢ ਰਿਹਾ ਸੀ ਜਦੋਂ ਇਹ ਮੈਂ ਮੇਰੀ ਜਿੱਤ ਉੱਥੇ, ਚਲੋ ਉਹ ਤੇ ਮੈਂ ਪਹਿਲਾਂ ਆ ਜਾ ਵੀ ਉਹ ਮੈਨੂੰ ਨੌ ਸੌ ਉਨੱਤੀ ਵੋਟਾਂ ਪਈਆਂ ਸੀ, ਇਹਨਾਂ ਨੂੰ ਕੁਛ ਚਾਰ ਸੌ ਕੁਛ ਪਈਆਂ ਸੀ ਉਦੋਂ ਵੋਟਾਂ। ਤੇ ਚਲੋ ਉਹ ਤੇ ਮੈਂ ਬਾਅਦ ਚ ਆਉਣਾ। ਜਦੋਂ ਇਲੈਕਸ਼ਨ ਅੰਮ੍ਰਿਤਸਰ ਸਾਹਿਬ ਰੱਖ ਲਈ ਤੇ ਰਾਹੁਲ ਗਾਂਧੀ ਦਾ ਪੂਰੀ ਤਿਆਰੀ ਚ ਭਾਈ ਰਾਹੁਲ ਗਾਂਧੀ ਆਪ ਆ ਗਏ ਉੱਥੇ ਇਲੈਕਸ਼ਨ ਕਰਾਉਣ ਵੀ ਆਈਵਾਈਸੀ ਵਾਲਿਆਂ ਚੋਂ ਕੋਈ ਨਾ ਕੋਈ ਜਿੱਤੂਗਾ। ਇਹਨਾਂ ਦੀ ਸਾਰੀਆਂ ਟੀਮਾਂ ਆਈਵਾਈਸੀ ਦੀਆਂ ਜਿਹੜੀਆਂ ਵੋਟਾਂ ਬੈਲਟ 'ਚ ਪਵਾਉਣੀਆਂ ਸੀ ਉਹਦੇ ਉੱਤੇ ਲੱਗੇ ਹੋਏ ਵੀ ਕਿਵੇਂ ਇਹਨੂੰ ਰੋਕੀਏ, ਤਾਂ ਵੋਟਾਂ ਸਾਰੇ ਹੀ ਉਧਰ ਨੂੰ ਪਾਉਣ ਲੱਗੇ। ਮੈਂ ਮੈਂ ਤਾਂ ਜੇ ਬਿਲਕੁਲ ਨਵਾਂ ਸੀ, ਮੈਨੂੰ ਤਾਂ ਨਾ ਹਜੇ ਭਾਸ਼ਣ ਦਾ ਪਤਾ ਸੀ, ਪਤਾ ਹਾਂ ਪਹਿਲਾਂ ਹਾਂ ਜਦੋਂ ਮੈਂ ਆ ਗਿਆ ਮੇਰੇ ਕੋਲ ਪੰਦਰਾਂ ਦਿਨ ਸੀ ਕੰਪੇਨ ਦੇ। ਮੈਂ ਕੱਲੇ ਕੱਲੇ ਜ਼ਿਲ੍ਹੇ 'ਚ ਇੱਕ ਗੱਡੀ ਚੱਕੀ, ਕੱਲੇ ਕੱਲੇ ਡੈਲੀਗੇਟ ਨੂੰ ਜਾ ਕੇ ਮਿਲਿਆ, ਕੱਲੇ ਕੱਲੇ ਡੈਲੀਗੇਟ ਨਾਲ ਗੱਲ ਕੀਤੀ ਵੀ ਭਾਈ, ਤੇ ਉਹਨਾਂ ਨੂੰ ਮੇਰੇ ਵਿਚਾਰ ਚੰਗੇ ਲੱਗੇ, ਮੈਨੂੰ ਉਹਨਾਂ ਨਾਲ ਉਹਨਾਂ ਦਾ ਮੇਰੇ ਨਾਲ ਰਿਸ਼ਤਾ ਜੁੜ ਗਿਆ। ਜਿੱਦਣ ਜਦੋਂ ਗੱਲ ਖਤਮ ਹੋਈ, ਇਹ ਤੇਈ ਦਸੰਬਰ ਨੂੰ ਇਹ ਵੋਟਾਂ ਜਿਹੜੀਆਂ ਦੋ ਹਜ਼ਾਰ ਅੱਠ ਨੂੰ ਇਹ ਅੰਮ੍ਰਿਤਸਰ ਸਾਹਿਬ 'ਚ ਤੇਈ ਦਸੰਬਰ ਨੂੰ ਇਹ ਵੋਟਾਂ ਉੱਥੇ ਰਾਹੁਲ ਗਾਂਧੀ ਦੇ ਮੌਜੂਦਗੀ 'ਚ ਵੋਟਾਂ ਪਈਆਂ। ਇਹ ਨਹੀਂ ਕਹਿ ਸਕਦੇ ਵੀ ਅੱਗੇ ਪਿੱਛੇ, ਰਾਹੁਲ ਗਾਂਧੀ ਆਪ ਪੂਰਾ ਇਲੈਕਸ਼ਨ ਕਮਿਸ਼ਨ ਬਣਾ ਕੇ ਉੱਥੇ ਇਲੈਕਸ਼ਨਾਂ ਕਰਾਉਣ ਆਇਆ। ਤੇ ਚਲੋ ਜੀ ਜਦੋਂ ਵੋਟਾਂ ਪਈਆਂ ਤੇ ਇਹ ਪਹਿਲਾਂ ਹੀ ਆਪਣੀ ਤਿਆਰੀਆਂ 'ਚ ਸੀਗੇ ਵੀ ਭਾਈ ਅਸੀਂ ਤਾਂ ਆਈਵਾਈਸੀ ਵਾਲੇ ਜਿੱਤੇ ਪਏ ਆ, ਰਿਜ਼ਲਟ ਆ ਗਿਆ ਪੁੱਠਾ। ਹੁਣ ਹੁਣ ਉਦੋਂ ਹੁਣ ਸੁਣ ਲਿਓ ਵੜਿੰਗ ਸਾਹਿਬ ਜਾਂ ਹੋਰ ਕੋਈ, ਉਦੋਂ ਕੋਈ ਪਾਰਟੀ ਨਹੀਂ ਲੜ ਰਹੀ ਸੀ, ਨਾ ਕਾਂਗਰਸ ਨਾ ਬੀਜੇਪੀ, ਉਦੋਂ ਇੱਕ ਨੌਜਵਾਨ ਲੜ ਰਹੇ ਸੀ ਇਲੈਕਸ਼ਨ ਆਪਸ ਵਿੱਚ। ਤੁਸੀਂ ਉਦੋਂ ਮੇਰੇ ਨਾਲ ਇਲੈਕਸ਼ਨ ਲੜੀ ਤੇ ਮੈਂ ਪਹਿਲਾਂ, ਹਜੇ ਮੇਰੇ ਕੋਲ ਕੋਈ ਅਹੁਦਾ ਨਹੀਂ ਸੀ, ਤੁਹਾਡੇ ਕੋਲ ਆਈਵਾਈਸੀ ਸਾਰੇ ਅਹੁਦੇ ਸੀਗੇ, ਉਹਦੇ ਬਾਵਜੂਦ ਤੁਹਾਨੂੰ ਉਸ ਵੇਲੇ ਸਭ ਨੂੰ ਮੈਂ ਰਗੜਿਆ। ਮੈਂ ਵੱਡੀ ਲੀਡ ਤੇ ਯੂਥ ਕਾਂਗਰਸ ਇਲੈਕਸ਼ਨ ਜਿਹੜੀ ਪਹਿਲੀ ਦੇਸ਼ ਦੀ ਸੀ, ਪਹਿਲੀ ਦੇਸ਼ ਦੀ ਇਲੈਕਸ਼ਨ ਯੂਥ ਕਾਂਗਰਸ ਜਿਹੜੀ ਰਾਹੁਲ ਗਾਂਧੀ ਨੇ ਆਪ ਅਮਰ ਸ਼੍ਰੀ ਅੰਮ੍ਰਿਤਸਰ ਸਾਹਿਬ ਕਰਾਈ, ਤੇ ਤੁਸੀਂ ਸਾਰਿਆਂ ਨੂੰ ਮੈਂ ਮੈਂ ਤੁਹਾਨੂੰ ਉਦੋਂ ਐਨ ਚੰਗੀ ਤਰ੍ਹਾਂ ਤੁਹਾਨੂੰ ਪੂੰਝਿਆ, ਆਪ ਨਹੀਂ ਪੰਜਾਬ ਦੇ ਨੌਜਵਾਨਾਂ ਨਾਲ। ਤੁਹਾਨੂੰ ਯਾਦ ਹੋਣਾ ਉਹ ਦਿਨ ਜਦੋਂ ਤੁਸੀਂ ਇਲੈਕਸ਼ਨ ਤੇ ਰਾਹੁਲ ਗਾਂਧੀ ਤੇ ਉੱਥੋਂ ਇਹਨਾਂ ਦੇ ਜਿਹੜੇ ਉਸ ਵੇਲੇ ਤੰਵਰ ਪ੍ਰਧਾਨ ਜੀ, ਜਦੋਂ ਇਹਨਾਂ ਨੇ ਦੇਖਿਆ ਵੀ ਸਾਡਾ ਤਾਂ ਕੰਮ ਹੋ ਗਿਆ, ਉੱਥੋਂ ਫਿਰ ਉੱਥੋਂ ਆਪਣਾ ਨਿਕਲ ਗਏ ਖਿਸਕ ਕੇ। ਰਾਹੁ ਯਾਦ ਕਰੋ ਤੁਹਾਨੂੰ ਮੂਹਰੇ ਯੂਥ ਕਾਂਗਰਸ ਦੀ ਇਲੈਕਸ਼ਨ, ਜੇ ਤੁਸੀਂ ਜਿੱਤ ਹਾਰ ਦੀ ਗੱਲ ਕਰਦੇ ਹੋ ਨਾ, ਪਹਿਲੀ ਇਲੈਕਸ਼ਨ ਜਿਹੜੀ ਕੱਲਮ ਕੱਲੇ ਲੜੀ ਸੀ ਸਿੱਧੀ ਬਗੈਰ ਪਾਰਟੀ ਤੋਂ, ਉਦੋਂ ਤੁਹਾਨੂੰ ਉਹ ਯਾਦ ਤੁਹਾਨੂੰ ਆ ਗਈ ਹੋਣੀ ਆ ਉਹ ਹਾਰ ਚੰਗੀ ਤਰ੍ਹਾਂ। ਪਰ ਤੁਸੀਂ ਇਹਨਾਂ ਦੇ ਕਰਿੰਦੇ ਸੀ, ਤੁਸੀਂ ਇਹਨਾਂ ਦੇ ਏਜੰਟ ਸੀ। ਇਲੈਕਸ਼ਨ ਹਾਰੇ ਹੋਏ ਨੂੰ ਮੈਂ ਪ੍ਰਧਾਨ ਬਣਿਆ ਪੰਜਾਬ ਦਾ ਪਹਿਲਾ ਇਲੈਕਟਡ, ਤੁਹਾਨੂੰ ਆਈਵਾਈਸੀ ਚ ਫੇਰ ਜਨਰਲ ਸੈਕਟਰੀ ਲੈ ਗਏ। ਇਹ ਕਿੰਨੀ ਕਿੱਡੀ ਕੁ ਇਹ ਇਹ ਪਾਰਟੀ 'ਚ ਗੱਲ ਆ। ਚਲੋ ਫੇਰ ਤੁਸੀਂ ਕਿ ਟਿਕਟ ਲੈਣ ਦੀ ਗੱਲ, ਯੂਥ ਕਾਂਗਰਸ ਇਹ ਸੀ ਜਦੋਂ ਮੈਂ ਕੱਲਾ ਪ੍ਰਧਾਨ ਇਲੈਕਸ਼ਨ ਜਿੱਤਿਆ ਦੇਸ਼ ਦੇ ਵਿੱਚ ਕੱਲਾ, ਰਾਹੁਲ ਗਾਂਧੀ ਐਂਡ ਕੰਪਨੀ ਮੈਨੂੰ ਤਾਂ ਬ੍ਰਾਂਡ ਬਣਾ ਕੇ ਸਾਰੇ ਇਲੈਕਸ਼ਨਾਂ 'ਚ ਵੇਚ ਰਹੇ ਸੀਗੇ ਵੀ ਆਹ ਦੇਖੋ ਜੀ ਇਲੈਕਸ਼ਨ ਹੋਈ ਆ, ਬਾਕੀ ਪਾਰਟੀਆਂ 'ਚ ਹੁੰਦੇ ਨਹੀਂ, ਅਸੀਂ ਐ ਪ੍ਰਧਾਨ ਬਣਾ ਕੇ ਪੰਜਾਬ 'ਚੋਂ ਲੈ ਕੇ ਆਏ ਆ। ਹਰ ਜਗ੍ਹਾ ਰਾਹੁਲ ਗਾਂਧੀ ਮੈਨੂੰ ਨਾਲ ਲੈ ਕੇ ਜਾਂਦਾ ਸੀ ਤੇ ਤੁਸੀਂ ਉਦੋਂ ਮੂੰਹ ਨਹੀਂ ਦਿਖਾਉਣ ਜੋਗੇ ਸੀਗੇ ਵੀ ਕਿਸ ਤਰੀਕੇ ਨਾਲ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤੁਸੀਂ ਇੱਕ ਪੁਰਾਣੇ ਘਾਗ ਆਪਣੇ ਆਪ ਨੂੰ ਆਈਵਾਈਸੀ ਚ ਕਰਾਉਂਦੇ ਸੀ, ਤੁਸੀਂ ਆਪ ਮੰਨਿਆ ਨਾ ਵੀ ਇਹ ਤਾਂ ਨਵਾਂ ਸੀ, ਨਵੇਂ ਮੁੰਡੇ ਨੇ ਤੁਹਾਨੂੰ ਉਸ ਵੇਲੇ ਸਭ ਨੂੰ ਠੋਕਿਆ। ਪਹਿਲੀ ਇਲੈਕਸ਼ਨ ਪਹਿਲੀ ਚ ਤੁਹਾਨੂੰ ਮੈਂ ਹਰਾਇਆ, ਜੇ ਤੁਸੀਂ ਹਰਾਨ ਜਿੱਤ ਦੀ ਗੱਲ ਕਰੋ। ਚਲੋ।